Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ ਜਿਹੜੀ ਹੈ ਉਹ ਭੈਣਾਂ ਤੇ ਬੱਚਿਆਂ ਵਾਸਤੇ ਸਪੈਸ਼ਲੀ ਹੈ ਤੇ ਵੀਰ ਵੀ ਜੇ ਚਾਹਣ ਇਹਨੂੰ ਸਰਗਮ ਨੂੰ ਕਰ ਸਕਦੇ ਨੇ। ਇਹ ਸ਼ਬਦ ਰੀਤ ਇੱਕ ਬੰਦਸ਼ ਇੱਕ ਨੋਟੇਸ਼ਨ ਦੇ ਉੱਤੇ ਆਪ ਜੀ ਤਿੰਨ ਸ਼ਬਦ ਕਿਸ ਤਰ੍ਹਾਂ ਗਾਇਨ ਕਰ ਸਕਦੇ ਹੋ ਅਤੇ ਇਹ ਜਿਹੜੀ ਨੋਟੇਸ਼ਨ ਆਪਾਂ ਅੱਜ ਕਰਨ ਜਾ ਰਹੇ ਹਾਂ, ਬੰਦਸ਼ ਕਰਨ ਜਾ ਰਹੇ ਹਾਂ, ਇਹ ਬੇਸਿਕਲੀ Raag Aheer bhairav ਤੇ ਥੋੜ੍ਹਾ ਜਿਹਾ ਵਿੱਚ ਮਿਸ਼ਰਿਤ ਕੀਤਾ ਹੋਇਆ ਹੈ। ਮਿਸ਼ਰਿਤ ਅਹੀਰ ਭੈਰੋਂ ਦੇ ਵਿੱਚ ਇਹ ਬੰਦਸ਼ ਹੈ। ਰੀਤ ਹੈ ਸੌਖੀ ਜੀ, ਜਿਹਨੂੰ ਆਪ ਜੀ ਢੋਲਕ ਨਾਲ ਵੀ ਗਾ ਸਕਦੇ ਹੋ, ਪ੍ਰਭਾਤ ਫੇਰੀਆਂ 'ਚ ਗਾ ਸਕਦੇ ਹੋ ਸਿੱਖ ਕੇ। ਅਤੇ ਇਸ ਤਰੀਕੇ ਨਾਲ ਆਪ ਜੀ ਨੂੰ ਤਿੰਨ ਸ਼ਬਦ ਮੈਂ ਅੱਜ ਸਿਖਾਵਾਂਗਾ ਕਿ ਤਿੰਨ ਸ਼ਬਦ ਇੱਕ ਰੀਤ ਦੇ ਉੱਤੇ ਕਿਵੇਂ ਲੱਗ ਜਾਂਦੇ ਨੇ। ਰਾਤ ਤਾਲ ਹੈ ਕਹਿਰਵਾਂ, ਆਪਾਂ ਕਹਿਰਵਾਂ ਜਿਹੜਾ ਹੈ ਉਹ ਦੁੱਗਣ ਵਰਤ ਰਹੇ ਹਾਂ, ਕਹਿਰਵੇਂ ਦੀ ਦੁੱਗਣ 8 ਮਾਤਰਾ। ਆਓ ਜੀ ਸਾਰੇ ਦੇਖਦੇ ਹਾਂ ਉਹ ਤਿੰਨ ਸ਼ਬਦ ਕਿਹੜੇ ਕਿਹੜੇ ਨੇ। ਮੈਂ ਅਸਥਾਈ ਅੰਤਰਾ ਇੱਕ ਇੱਕ ਪੜ੍ਹ ਦਿਆਂਗਾ। ਸਾ ਸਾ ਰੇ ਸਾ ਗਾ ਗਾ ਰੇ ਸਾ ਨੀ ਨੀ ਸਾ ਰੇ ਸਾ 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 ਸਾ। ਸਾ ਸਾ ਰੇ ਸਾ ਗਾ ਗਾ ਰੇ ਸਾ ਨੀ ਨੀ ਸਾ ਰੇ ਸਾ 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 ਸਾ। ਮਾ ਮਾ ਗਾ ਮਾ ਪਾ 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 ਮਾ ਧਾ ਪਾ ਮਾ ਗਾ ਰੇ ਸਾ ਸਾ। ਮਾ ਮਾ ਗਾ ਮਾ ਪਾ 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 ਮਾ ਧਾ ਪਾ ਮਾ ਗਾ ਰੇ ਸਾ ਸਾ। ਬਿਸਰ ਨਾਹੀ ਪ੍ਰਭ ਦੀਨ ਦਇਆਲਾ, ਬਿਸਰ ਨਾਹੀ ਪ੍ਰਭ ਦੀਨ ਦਇਆਲਾ, ਤੇਰੀ ਸ਼ਰਨ ਪੂਰਨ ਕਿਰਪਾਲਾ। ਤੇਰੀ ਸ਼ਰਨ ਪੂਰਨ ਕਿਰਪਾਲਾ, ਬਿਸਰ ਨਾਹੀ ਪ੍ਰਭ ਦੀਨ ਦਇਆਲਾ, ਬਿਸਰ ਨਾਹੀ ਪ੍ਰਭ ਦੀਨ ਦਇਆਲਾ। ਜਹ ਚਿਤ ਆਵੈ ਸੋ ਥਾਨ ਸੁਹਾਵਾ, ਜਹ ਚਿਤ ਆਵੈ ਸੋ ਥਾਨ ਸੁਹਾਵਾ, ਜਿਤ ਵੇਲਾ ਵਿਸਰੈ ਤਾਂ ਲਾਗੈ ਆਵਾ, ਜਿਤ ਵੇਲਾ ਵਿਸਰੈ ਤਾਂ ਲਾਗੈ ਆਵਾ। ਵਿਸਰ ਨਾਹੀ ਪ੍ਰਭ ਦੀਨ ਦਿਆਲਾ, ਵਿਸਰ ਨਾਹੀ ਪ੍ਰਭ ਦੀਨ ਦਿਆਲਾ। ਨੈਕਸਟ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਤੂੰ ਪ੍ਰਹਿਲਾਦ ਜਪਿਓ ਹਰ ਜੈਸੇ, ਤੂੰ ਪ੍ਰਹਿਲਾਦ ਜਪਿਓ ਹਰ ਜੈਸੇ। ਰਾਮ ਜਪੋ ਜੀ ਐਸੇ ਐਸੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਤੇਰੇ, ਸਭ ਪਰਵਾਰ ਚੜਾਇਆ ਤੇਰੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਨੈਕਸਟ। ਤੂੰ ਠਾਕੁਰ ਤੁਮ ਪਹਿ ਅਰਦਾਸ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਜੀਉ ਪਿੰਡ ਸਭ ਤੇਰੀ ਰਾਸ। ਤੂੰ ਠਾਕੁਰ ਤੁਮ ਪਹਿ ਅਰਦਾਸ, ਤੂੰ ਠਾਕੁਰ ਤੁਮ ਪਹਿ ਅਰਦਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਤੂੰ ਠਾਕੁਰ ਤੁਮ ਪਹਿ ਅਰਦਾਸ, ਤੂੰ ਠਾਕੁਰ ਤੁਮ ਪਹਿ ਅਰਦਾਸ। ਜੀਉ ਪਿੰਡ ਸਭ ਤੇਰੀ ਰਾਸ, ਜੀਉ ਪਿੰਡ ਸਭ ਤੇਰੀ ਰਾਸ। ਤੂੰ ਠਾਕੁਰ ਤੁਮ ਪਹਿ ਅਰਦਾਸ, ਤੂੰ ਠਾਕੁਰ ਤੁਮ ਪਹਿ ਅਰਦਾਸ।
ਸੋ ਇੱਦਾਂ ਕਰਕੇ ਆਪ ਜੀ ਇਸ ਬੰਦਸ਼ ਦੇ ਉੱਤੇ ਤਿੰਨ ਸ਼ਬਦ ਮੈਂ ਆਪ ਜੀ ਨੂੰ ਲਾ ਕੇ ਦਿਖਾਏ ਨੇ। ਆਪ ਜੀ ਹੋਰ ਵੀ ਸ਼ਬਦ ਇਸ ਬੰਦਸ਼ ਦੇ ਉੱਤੇ ਲਾ ਸਕਦੇ ਹੋ ਜਿਹੜੇ ਆਪ ਜੀ ਨੂੰ ਠੀਕ ਲੱਗਣ, ਪਸੰਦ ਹੋਣ। ਕਹਿਰਵਾਂ ਤਾਲ ਦੇ ਵਿੱਚ ਦੁੱਗਣ ਵਿੱਚ ਆਪਾਂ ਇਹ ਰੀਤ ਸਿੱਖੀ ਹੈ ਰਾਗ ਮਿਸ਼ਰਤ ਅਹੀਰ ਭੈਰੋਂ ਦੇ ਵਿੱਚ। ਅਤੇ ਇਹ ਵੀਡੀਓ ਖਾਸ ਤੌਰ ਤੇ ਬੱਚਿਆਂ ਤੇ ਬੀਬੀਆਂ, ਮਾਤਾਵਾਂ, ਭੈਣਾਂ ਵਾਸਤੇ ਸੀ। ਵੀਰ ਵੀ ਇਸ ਨੋਟੇਸ਼ਨ ਨੂੰ ਸਿੱਖ ਕੇ ਆਪ ਜੀ ਆਪਣੇ ਸਕੇਲ ਤੋਂ ਇਸ ਸ਼ਬਦ ਨੂੰ ਪੜ੍ਹ ਸਕਦੇ ਹੋ, ਕਿਹੜਾ ਵੀ ਆਪ ਜੀ ਦਾ ਸਕੇਲ ਹੋਵੇ। ਸੋ ਉਮੀਦ ਕਰਦਾ ਕਿ ਆਪ ਜੀ ਨੂੰ ਇਹ ਵੀਡੀਓ ਅੱਜ ਦੀ ਪਸੰਦ ਆਈ ਹੋਵੇਗੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ ਜੀ। ਆਪ ਜੀ ਦਾ ਬਹੁਤ ਧੰਨਵਾਦ। ਇਸ ਤਰ੍ਹਾਂ ਚੈਨਲ ਨਾਲ ਜੁੜੇ ਰਹਿਣਾ, ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।